ਸਟਾਰਟ। ਕਈ ਸਾਲ ਪਹਿਲਾਂ ਮੈਂ ਵੇਲਜ਼ ਗਿਆ ਸੀ ਉੱਥੋਂ ਦੇ ਪਿੰਡ ਅਤੇ ਪਿੰਡ ਦੇ ਲੋਕਾਂ ਦਾ ਰਹਿਣ-ਸਹਿਣ ਦੇਖਣ ਵਾਸਤੇ। ਡੰਡੀ। ਉੱਥੇ ਦੇ ਪੇਂਡੂ ਇਲਾਕੇ ਦਾ ਮਾਹੌਲ ਸਾਡੀ ਸੋਚ ਤੋਂ ਬਿਲਕੁਲ ਵੱਖਰਾ ਹੈ। ਡੰਡੀ। ਸਾਨੂੰ ਲੱਗਦਾ ਹੈ ਕਿ ਇਨ੍ਹਾਂ ਵੱਡੇ ਮੁਲਕਾਂ ਦੇ ਪੇਂਡੂ ਇਲਾਕੇ ਵੀ ਸਾਡੇ ਸ਼ਹਿਰਾਂ ਨਾਲੋਂ ਵਧੀਆ ਹੋਣਗੇ ਪਰ ਜ਼ਮੀਨੀ ਹਕੀਕਤ ਕੁਝ ਹੋਰ ਹੈ। ਡੰਡੀ। ਉਨ੍ਹਾਂ ਇਲਾਕਿਆਂ ਦੀ ਲਿੰਕ ਸੜਕਾਂ ਬੱਸ ਏਨੀਆਂ ਕੁ ਚੌੜੀਆਂ ਹਨ ਕਿ ਜੇ ਆਹਮੋ-ਸਾਹਮਣਿਓਂ ਕਾਰਾਂ ਆ ਜਾਣ ਤਾਂ ਇਕ ਕਾਰ ਨੂੰ ਪਿੱਛੇ ਮੋੜਨਾ ਪੈਂਦਾ ਹੈ ਅਤੇ ਇਸ ਵਾਸਤੇ ਸੜਕਾਂ ਦੇ ਕਿਨਾਰਿਆਂ ਉੱਤੇ ਥੋੜ੍ਹੀ-ਥੋੜ੍ਹੀ ਦੂਰੀ ਉੱਤੇ ਇੰਤਜ਼ਾਮ ਕੀਤਾ ਹੋਇਆ ਮਿਲਦਾ। ਡੰਡੀ। ਇਸੇ ਦੌਰਾਨ ਮੈਨੂੰ ਇਕ ਸਮੁੰਦਰ ਕੰਢੇ ਬਾਰੇ ਪਤਾ ਲੱਗਿਆ। ਡੰਡੀ। ਸਭ ਤੋਂ ਪਹਿਲੀ ਹੈਰਾਨੀ ਤਾਂ ਇਹ ਜਾਣ ਕੇ ਹੋਈ ਕਿ ਉਸ ਬੀਚ ਉੱਤੇ ਜਾਣ ਦਾ ਕੋਈ ਸਿੱਧਾ ਰਸਤਾ ਨਹੀਂ। ਡੰਡੀ। ਜਿਸ ਨੂੰ ਮੈਂ ਪੁੱਛਿਆ ਉਸ ਨੇ ਮੈਨੂੰ ਪੰਜਾਬ ਦੇ ਪੁਰਾਣੇ ਕੱਚੇ ਰਾਹਾਂ ਵਰਗਾ ਇਕ ਰਾਹ ਦੱਸਿਆ ਜਿਹੜਾ ਖੇਤਾਂ ਵਿੱਚੋਂ ਹੋ ਕੇ ਜਾਂਦਾ ਸੀ। ਡੰਡੀ। ਚੱਲਦੇ-ਚੱਲਦੇ ਮੈਂ ਲੋਕਾਂ ਨੂੰ ਖੇਤਾਂ ਨੂੰ ਪਾਣੀ ਲਾਉਂਦੇ, ਟਰੈਕਟਰ ਚਲਾਉਂਦੇ, ਪੱਠੇ ਵੱਢਦੇ, ਅਮਰੀਕਨ ਗਾਂਵਾਂ ਦੇਖੀਆਂ। ਡੰਡੀ। ਪੈਦਲ ਚੱਲਦੇ ਇਕ ਥਾਂ ਉੱਤੇ ਪਹੁੰਚਿਆ ਜਿੱਥੇ ਪੌੜੀਆਂ ਸੀ ਅਤੇ ਲਗਪਗ ਸੌ ਫੁੱਟ ਤੋਂ ਵੀ ਵੱਧ ਹੇਠਾਂ ਉੱਤਰ ਕੇ ਮੈਂ ਬੀਚ ਉੱਤੇ ਪਹੁੰਚਿਆ। ਡੰਡੀ। ਉਸ ਵੇਲੇ ਬੀਚ ਉੱਤੇ ਮੈਂ ਇਕੱਲਾ ਹੀ ਸੀ ਨਾ ਕੋਈ ਨਾਰੀਅਲ ਪਾਣੀ ਸਟਾਰਟ ਵੇਚਣ ਵਾਲਾ ਨਾ ਵਾਲੀਬਾਲ ਖੇਡਦੇ ਲੋਕ ਨਾ ਕੋਈ ਰੌਲਾ-ਰੱਪਾ। ਡੰਡੀ। ਮੈਨੂੰ ਇਹ ਲੱਗਿਆ ਕਿ ਜਿਵੇਂ ਮੈਂ ਦੁਨੀਆ ਨਾਲੋਂ ਕੱਟ ਕੇ ਕਿਸੇ ਹੋਰ ਵੱਖਰੀ ਦੁਨੀਆ ਵਿੱਚ ਪਹੁੰਚ ਗਿਆ ਹੋਵਾਂ। ਡੰਡੀ। ਉਸ ਦਿਨ ਉਸੇ ਵੇਲੇ ਉਸ ਥਾਂ ਉੱਤੇ ਸਮੁੰਦਰ ਦੀਆਂ ਵੱਡੀਆਂ ਅਤੇ ਛੋਟੀਆਂ ਲਹਿਰਾਂ ਨੂੰ ਦੇਖਣ, ਸੁਣਨ, ਮਾਣਨ ਅਤੇ ਉਨ੍ਹਾਂ ਤੋਂ ਜ਼ਿੰਦਗੀ ਦਾ ਸਬਕ ਸਿੱਖਣ ਵਾਲਾ ਮੈਂ ਇਕੱਲਾ ਇਨਸਾਨ ਸੀ। ਡੰਡੀ। ਸਮੁੰਦਰ ਦੀਆਂ ਲਹਿਰਾਂ ਅਤੇ ਜ਼ਿੰਦਗੀ ਦੇ ਜਜ਼ਬਾਤ ਦੋਵੇਂ ਨਿਰੰਤਰ ਚੱਲਦੇ ਰਹਿੰਦੇ ਹਨ। ਇਨ੍ਹਾਂ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ। ਡੰਡੀ। ਜਿਸ ਤਰ੍ਹਾਂ ਸਮੁੰਦਰ ਦੀਆਂ ਲਹਿਰਾਂ ਦਾ ਵਹਿਣਾ ਲਗਾਤਾਰ ਜਾਰੀ ਰਹਿੰਦਾ ਹੈ, ਉਸੇ ਤਰ੍ਹਾਂ ਸਾਡੇ ਜਜ਼ਬਾਤ ਅਤੇ ਭਾਵਨਾਵਾਂ ਵੀ ਲਗਾਤਾਰ ਚੱਲਦੀਆਂ ਰਹਿੰਦੀਆਂ ਨੇ ਅਤੇ ਬਦਲਦੀਆਂ ਨਹੀਂ। ਡੰਡੀ। ਜਿਵੇਂ ਕਈ ਵਾਰ ਸਮੁੰਦਰ ਸ਼ਾਂਤ ਹੁੰਦਾ ਹੈ, ਅਸੀਂ ਵੀ ਸ਼ਾਂਤੀ ਮਹਿਸੂਸ ਕਰਦੇ ਹਾਂ। ਡੰਡੀ। ਕਈ ਵਾਰ ਸਮੁੰਦਰ ਦੀਆਂ ਛੱਲਾਂ ਬੜੀ ਤੇਜ਼ ਅਤੇ ਖਰੂਦੀ ਜਾਪਦੀਆਂ ਹਨ। ਸਾਡੀਆਂ ਭਾਵਨਾਵਾਂ ਵੀ ਬੇਚੈਨੀ ਅਤੇ ਵਿਰੋਧ ਭਰੀਆਂ ਹੋ ਸਕਦੀਆਂ ਹਨ। ਡੰਡੀ। ਸਮੁੰਦਰੀ ਲਹਿਰਾਂ ਦੀ ਤਰ੍ਹਾਂ ਸਾਡੀਆਂ ਭਾਵਨਾਵਾਂ ਵੀ ਕਾਬੂ ਵਿੱਚ ਨਹੀਂ ਆਉਂਦੀਆਂ। ਡੰਡੀ। ਇਸ ਲਈ ਚੰਗਾ ਹੈ ਕਿ ਆਪਣੀਆਂ ਭਾਵਨਾਵਾਂ ਨੂੰ ਕਾਬੂ ਅਤੇ ਦਬਾਉਣ ਦੀ ਬਜਾਏ ਉਨ੍ਹਾਂ ਨੂੰ ਕਬੂਲ ਕਰਨਾ ਸਿੱਖੀਏ। ਡੰਡੀ। ਇਸ ਦੇ ਨਾਲ ਅਸੀਂ ਜ਼ਿੰਦਗੀ ਦੇ ਉਤਰਾਅ-ਚੜ੍ਹਾਅ ਵਿੱਚੋਂ ਵਧੀਆ ਅਤੇ ਸੌਖੇ ਢੰਗ ਨਾਲ ਲੰਘਣ ਦਾ ਹੁਨਰ ਸਿੱਖ ਸਕਾਂਗੇ। ਡੰਡੀ। ਜਿਸ ਦਿਨ ਸਾਨੂੰ ਭਾਣੇ ਅੰਦਰ ਰਹਿਣਾ ਆ ਗਿਆ, ਉਸ ਦਿਨ ਸਾਡੀਆਂ ਅੱਧੀਆਂ ਮੁਸ਼ਕਲਾਂ ਖ਼ਤਮ ਸਮਝੋ।